ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇੱਕ ਵਾਰ ਫਿਰ ਆਪਣੇ 54 ਸਾਲਾਂ ਦੇ ਇਤਿਹਾਸ ਵਿੱਚ 25 ਵਾਰ ਭਾਰਤ ਦੀ ਖੇਡਾਂ ਵਿੱਚ ਸਭ ਤੋਂ ਉੱਪਰ ਅਤੇ ਮੌਲਾਨਾ ਅਬਦੁਲ ਕਲਾਮ ਆਜ਼ਾਦ ਟਰਾਫੀ ਜਿੱਤ ਕੇ ਇਤਿਹਾਸ ਬਣਾ ਲਿਆ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇਸ਼ ਦੀ ਇਕਲੌਤੀ ਯੂਨੀਵਰਸਿਟੀ ਹੈ, ਜਿਸ ਨੇ ਅੱਜ ਦੇਸ਼ ਦੇ ਮਾਣਯੋਗ ਰਾਸ਼ਟਰਪਤੀ ਜੀ ਦੇ ਪਾਸੋਂ ਰਾਸ਼ਟਰੀ ਭਵਨ ਵਿੱਚ 25 ਵਾਰ ਮਾਕਾ ਟਰਾਫੀ ਪ੍ਰਾਪਤ ਕੀਤੀ ਹੈ। ਅਤੇ ਅੱਜ ਮੀਤ ਹੇਅਰ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚ ਕੇ ਅਧਿਆਪਕਾਂ ਅਤੇ ਵਿਦਿਆਰਥੀਆਂ ਦਾ ਮਾਣ ਵਧਾ ਕੇ ਅਤੇ ਅੰਮ੍ਰਿਤਸਰ ਦੇ ਵੱਖਰੇ ਵੱਖਰੇ ਕਾਲਜਾਂ ਨੂੰ ਟਰੋਫੀਆਂ ਦੇ ਰਹੇ ਹਨ ਤੇ ਹਰ ਵਿਦਿਆਰਥੀ ਅਤੇ ਟੀਚਰਾਂ ਤੇ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ।
So winner, A division, the winner trophy, overall champion trophy goes to Khalsa College, Amritsar. Principal Mahal Singh ਤੇ Doctor Daljit Singh, HOD Physical Education and Sports. So most contributing college in MACA. ਤੁਹਾਡੀ ਇਹੋ ਜਿਹੀ ਸੋਚ ਨੂੰ ਹਮੇਸ਼ਾ ਸਿਜਦਾ ਸਲਾਮ। ਵਾਈਸ ਚਾਂਸਲਰ ਸਾਹਿਬ ਅਕਸਰ ਤੁਹਾਡੀ ਗੱਲ ਕਰਦੇ ਨੇ ਔਰ ਇਸ ਤਰ੍ਹਾਂ ਗੱਲ ਕਰਦੇ ਨੇ ਕਿ ਜੋ ਮੈਂ ਉਹਨਾਂ ਨੂੰ ਕਹਿ ਦਿੰਦਾ ਉਹ